ਮੁਰਦਾਬਾਦ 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 ਕੋਈ ਚੁੱਕ ਕੇ ਫਾਇਰ ਹੋਏ ਹਾਈ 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 ਨਰਕੇਸ਼ਰ ਰਾਏ ਜੁਆਇੰਟ ਸੈਕਟਰੀ ਪੰਜਾਬ ਬੈਂਕਿੰਗ ਪਲੇਸ ਫੈਡਰੇਸ਼ਨ ਜਿਵੇਂ ਕਿ ਸਭ ਨੂੰ ਆਲਰੇਡੀ ਪਤਾ ਹੈ ਕਿ ਅੱਜ ਦੇ ਦਿਨ ਜਿਹੜੀ ਨੇਸ਼ਨ ਵਾਈਡ ਦੀ ਜਨਰਲ ਸਟ੍ਰਾਈਕ ਜਿਹੜੀ ਆਬਜ਼ਰਵ ਕੀਤੀ ਜਾ ਰਹੀ ਹੈ ਤੇ ਇਹਦੇ ਵਿੱਚ ਕੀ ਦੇਸ਼ ਭਰ ਦੇ 25 ਕਰੋੜ ਤੋਂ ਜ਼ਿਆਦਾ ਵਰਕਰ ਤਾਂ ਮਜ਼ਦੂਰ ਸਾਥੀ ਜਿਹੜial ਸਟ੍ਰਾਈਕ ਦੇ ਵਿੱਚ ਨੇ ਉਸ ਦੇ ਨਾਲ ਨਾਲ ਹੀ ਜਿਹੜੀਆਂ ਇੰਡੀਪੈਂਡੈਂਟ ਜਥੇਬੰਦੀਆਂ ਜਿੱਦਾਂ ਬੈਂਕਾਂ ਦੀ ਹੋ ਗਈਆਂ ਇੰਸ਼ੋਰੈਂਸ ਹੋ ਗਈਆਂ ਉਹ ਵੀ ਅੱਜ ਸਟ੍ਰਾਈਕ ਦੇ ਉੱਪਰ ਹੈਈਆਂ ਨੇ ਜਿਹਦੇ ਵਿੱਚੋਂ ਅਸੀਂ ਆਲ ਇੰਡੀਆ ਬੈਂਕਿੰਗ ਪ੍ਰੋਫੈ assoiation ਵੱਲੋਂ ਤਾਂ ਪੰਜਾਬ ਬੈਂਕਿੰਗ ਪ੍ਰੋਫੈਡਰੇਸ਼ਨ ਜਿਹੜੇ ਅਫੀਲੀਏਟਡ ਏਬੀਏ ਨਾਲ ਉਹਨਾਂ ਵੱਲੋਂ ਲੁਧਿਆਣਾ ਯੂਨਿਟ ਵੱਲੋਂ ਅੱਜ ਆਪਾਂ ਕੈਨੜਾ ਬੈਂਕ ਦੇ ਸਾਹਮਣੇ ਧਰਨਾ ਪ੍ਰੋਸਟ ਕਰ ਰਹੇ ਹਾਂ ਅੱਛਾ ਮੰਗਾ ਕੀ ਨੇ ਤੁਹਾਨੂੰ ਮੰਗਾ ਦੇਖੋ ਸਭ ਇੰਟਰਕਨੈਕਟਿਡ ਹੈ ਜੇ ਮੈਂ ਬੈਂਕ ਦੀ ਗੱਲ ਕਰਾਂ ਮੁੱਖ ਮੱਖਾਂ ਮੰਗਾ ਜਿਹੜੀਆਂ ਉਹ ਆਮ ਲੋਕਾਂ ਨਾਲ ਸੰਬੰਧਿਤ ਹੈ ਜਿਹਦੇ ਵਿੱਚ ਕੀ ਰਿਕਰੂਟਮੈਂਟ ਬੈਂਕਿੰਗ ਦੇ ਵਿੱਚ ਅਸੀਂ ਪਿਛਲੇ ਕਾਫੀ ਸਾਲਾਂ ਤੋਂ ਮੰਗ ਕਰ ਰਹੇ ਹਾਂ ਕਿ 2 ਲੱਖ ਦੇ ਤਕਰੀਬਨ ਵੈਕੈਂਸੀ ਜਿਹੜੀਆਂ ਪਬਲਿਕ ਸੈਕਟਰ ਬੈਂਕਸ ਜਿਹੜੀਆਂ ਖਾਲੀ ਪਈਆਂ ਨੇ ਚਾਹਣ ਨੂੰ ਪਰਣਲੇ ਸੀ ਸੰਘਰਸ਼ ਵੀ ਕਰ ਰਹੇ ਹਾਂ ਤਾਂ ਮੰਗ ਕਰ ਰਹੇ ਹਾਂ ਸਰਕਾਰ ਤੋਂ ਇਹਨਾਂ ਜਲ ਜਲ ਦੇ ਪਰ ਜਾਵੇ ਇਸ ਤੋਂ ਇਲਾਵਾ ਕੰਟਰੈਕਟ ਬੇਸਿਸ ਜਿਹੜੀ ਭਰਤੀ ਕੀਤੇ ਜਾ ਰਹੇ ਉਹਦੇ ਆਪਾਂ ਖਿਲਾਫ ਚੱਲ ਰਹੇ ਹਾਂ ਆਪਾਂ ਕਹਿ ਰਹੇ ਹਾਂ ਕਿ ਜੇ 2 ਲੱਖ ਦੀਆਂ ਵੈਕੈਂਸੀਆਂ ਪੈਂਡਿੰਗ ਨੇ ਵਾਈ ਨਾਟ ਪਰਮਨੈਂਟ recruitments ਤੇ ਠੇਕੇ ਦੇ ਕਿਉਂ ਜਿਹੜੇ ਪਰਮਨੈਂਟ ਭਰਤੀ ਹੋਣਗੇ ਉਹ ਵੀ ਸਾਡੇ ਬੱਚੇ ਹੋਣਗੇ ਸਾਡੇ ਭੈਣ ਭਰਾ ਹੀ ਹੋਣਗੇ ਇਸ ਦੇ ਮੰਗ ਕਰ ਰਹੇ ਆ ਇਸ ਤੋਂ ਇਲਾਵਾ ਜਿਹੜੀਆਂ ਅਨਨੇਸੈਸਰੀ ਚਾਰजेस ਜਿਹੜੀਆਂ ਪਬਲਿਕ ਦੇ ਉੱਪਰ ਥੋਪੀਆਂ ਜਾਂਦੀਆਂ ਨੇ ਬੈਂਕਾਂ ਵੱਲੋਂ ਉਹਦੇ ਲਈ ਵੀ ਅਸੀਂ ਮੰਗ ਰੱਖੀ ਹੈ ਕਿ ਮੈਨੇਜਮੈਂਟ ਨੂੰ ਇਸ ਬਾਰੇ ਸੋਚਣਾ ਚਾਹੀਦਾ ਕਿ ਆਮ ਜਨਤਾ ਦੇ ਉੱਪਰ ਭਾਰ ਨਹੀਂ ਰਹਿਣਾ ਚਾਹੀਦਾ ਹੋਰ ਸਰ ਹੁਣ ਅੱਜ ਅੱਗੇ ਕੀ ਲਾਣਾ ਹੈ ਜੇ ਅੱਜ ਦੀ ਹੜਤਾਲ ਦੇ ਬਾਅਦ ਵਿੱਚ ਕੋਈ ਸਰਕਾਰ ਦੇ ਵਿੱਚ ਸੰਗਠਨ ਹੋਰ ਜ਼ਰਾ ਤਿੱਖਾ ਕੀਤਾ ਜਾਏਗਾ ਇਸ ਦੇ ਵਿੱਚ ਮਜ਼ਦੂਰ ਜਮਾਤ ਕਰਮਚਾਰੀ ਹਿੰਦੁਸਤਾਨ ਪੱਲੇ ਕਾਉਂਸ ਦੇ ਨਾਲ ਨਾਲ ਜਿਹੜੇ ਇੰਡੀਪੈਂਡੈਂਟ ਜਥੇਬੰਦੀਆਂ ਇਨਕਲੂਡਿੰਗ ਬੈਂਕ EMPLOYEES ਤਾਂ ਇੰਸ਼ੋਰੈਂਸ EMPLOYEES ਇਹ ਵੀ ਇਸ ਦੇ ਨਾਲ ਆਪਾਂ ਸ਼ਾਮਿਲ ਹੋਵਾਂਗੇ ਖਾਸ ਕਰਕੇ ਅੱਜ ਜਿਹੜੇ ਇਸ ਦਾ ਮੌਕੇ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਹਿੰਦੁਸਤਾਨ ਦੀਆਂ ਸੈਂਟਰਲ ਟ੍ਰੇਡ ਯੂਨੀਅਨ ਹਨ ਉਹਨਾਂ ਦੇ ਸੱਦੇ ਦੇ ਉੱਤੇ 25 ਕਰੋੜ ਤੋਂ ਜ਼ਿਆਦਾ ਹਿੰਦੁਸਤਾਨ ਦਾ ਮਜ਼ਦੂਰ ਤੇ ਮੁਲਾਜ਼ਮ ਜਿਹੜਾ ਹੜਤਾਲ ਦੇ ਉੱਤੇ ਸਾਡੀ ਆਲ ਇੰਡੀਆ ਬੈਂਕ ਅਪਲਾਈ ਐਸੋਸੀਏਸ਼ਨ ਜਿਹੜੀ ਕਿ ਇੰਡੀਪੈਂਡੈਂਟ ਇੱਕ ਐਸੋਸੀਏਸ਼ਨ ਆ ਫੈਡਰੇਸ਼ਨ ਆ ਉਹ ਵੀ ਇਸ ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ ਕਿਉਂ ਕਿ ਆਲ ਇੰਡੀਆ ਬੈਂਕ ਅਪਲਾਈ ਐਸੋਸੀਏਸ਼ਨ ਇਹ ਸੋਚਦੀ ਹੈ ਕਿ ਇਹ ਲੜਾਈ ਪਾਵੇਂ ਬੈਂਕ ਦੇ ਲਈ ਨਰੋਲ ਨਾ ਹੋਵੇ ਪਰ ਹਿੰਦੁਸਤਾਨ ਦੇ ਜੋ ਮਜ਼ਦੂਰ ਦੇ ਮੁਲਾਜ਼ਮ ਦਾ ਜੋ ਕਾਹਨ ਇਹ ਹਿੰਦੁਸਤਾਨ ਦੀ ਸਰਕਾਰ ਕਰੇ ਅਸੀਂ ਉਹ ਤੋਂ ਪਿੱਛੇ ਨਹੀਂ ਰਹਿ ਸਕਦੇ ਕਾਨੂੰ ਪਤਾ ਹੈ ਕਿ ਹਿੰਦੁਸਤਾਨ ਦੇ ਵਿੱਚ ਵੱਡੀਆਂ ਵੱਡੀਆਂ ਪੜਾਈਆਂ ਕਰਕੇ ਹਰ ਸਾਲ ਕਿੰਨਾ ਬੱਚਾ ਬਾਹਰ ਨਿਕਲ ਰਿਹਾ ਪਰ ਉਹਨੂੰ ਜੋਬ ਕੀ ਮਿਲਦੀ ਹੈ 15000 ਰੁਪਏ 15000 ਰੁਪਏ ਦੀ ਕੰਟਰੈਕਟ ਦੇ ਉੱਤੇ ਜੋ ਗਵਰਨਮੈਂਟ ਦੀ ਜੋਬ ਆ ਉਸ ਨੂੰ ਜਿਹੜੀਆਂ ਜੋਬ ਆਲਰੇਡੀ ਵੀ ਸੀ ਉਹ ਖਾਲੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਭਰਿਆ ਉਹਨੂੰ ਭਰਿਆ ਨਹੀਂ ਜਾ ਰਿਹਾ ਸਾਡੀ ਸਭ ਤੋਂ ਵੱਡੀ ਡਿਮਾਂਡ ਜਿਹੜੀ ਆ ਬੈਂਕਾਂ ਦੇ ਵਿੱਚ ਰਿਕਰੂਟਮੈਂਟ ਜਾਂ ਸੈਂਟਰਲ ਗਵਰਨਮੈਂਟ ਦੇ ਡਿਪਾਰਟਮੈਂਟਾਂ ਵਿੱਚ ਜਾਂ ਸਟੇਟ ਗਵਰਨਮੈਂਟ ਦੇ ਡਿਪਾਰਟਮੈਂਟਾਂ ਵਿੱਚ ਜਿਹੜੀਆਂ ਖਾਲੀ ਅਸਾਮੀਆਂ ਪਈਆਂ ਨੇ ਉਹਨਾਂ ਨੂੰ ਇਮੀਡੀਏਟ ਤੌਰ ਦੇ ਉਤੇ ਭਰਿਆ ਜਾਵੇ। ਦੂਜੀ ਡਿਮਾਂਡ ਜਿਹੜੀ ਕਿ ਸਾਡੀ ਪਬਲਿਕ ਸੈਕਟਰ ਦੇ ਜਿਹੜੇ ادارے ਨੇ ਸਰਕਾਰ ਉਹਨਾਂ ਦੀ ਇਕਵਿਟੀ ਨੂੰ ਵੇਚ ਕੇ ਉਹਨਾਂ ਨੂੰ ਪ੍ਰਾਈਵੇਟ ਲੋਕਾਂ ਦੇ ਹੱਥਾਂ ਦੇ ਵਿੱਚ ਦੇ ਰਹੀ ਆ ਅਸੀਂ ਉਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਪਬਲਿਕ ਸੈਕਟਰ ਜਿਹੜਾ ਆ ਉਹ ਆਮ ਲੋਕਾਂ ਦਾ ਸਰਮਾਇਆ ਪਬਲਿਕ ਸੈਕਟਰ ਜਿਹੜਾ ਆ ਆਮ ਲੋਕਾਂ ਦੀ ਸੇਵਾ ਵਾਸਤੇ ਬਣਿਆ ਹੋਇਆ ਇਸ ਕਰਕੇ ਸਾਡੀ ਇਹ ਡਿਮਾਂਡ ਆ ਪਬਲਿਕ ਸੈਕਟਰ ਦਾਰੇ ਨੂੰ ਪ੍ਰਾਈਵੇਟਾਈਜ਼ ਨਾ ਕੀਤਾ ਜਾਏ ਰਾਦਰ ਜਿਹੜੇ ਪ੍ਰਾਈਵੇਟ ادارے ਨੇ ਜਿਹੜੇ ਪ੍ਰਾਈਵੇਟ ਬੈਂਕ ਨੇ ਉਹਨਾਂ ਨੂੰ ਪਬਲਿਕ ਸੈਕਟਰ ਦੇ ਵਿੱਚ ਲਿਆਂਦਾ ਜਾਵੇ ਜਿਸ ਦੇ ਵਿੱਚ ਲੋਕਾਂ ਦੀ ਜਿਹੜੀ ਲੁੱਟ ਖਸੁੱਟਾ ਖਤਮ ਕੀਤੀ ਜਾਵੇ ਤੀਜੀ ਸਾਡੀ ਡਿਮਾਂਡ ਜਿਹੜੀ 올ਡ ਪੈਨਸ਼ਨ ਸਕੀਮ ਆ ਜਿਹਦੇ ਵਿੱਚ ਆਮ ਹਿੰਦੁਸਤਾਨ ਦੇ ਲੋਕ ਦੀ ਇੱਕ ਸਮਾਜਿਕ ਸੁਰੱਖਿਆ ਸੀ ਉਸ ਨੂੰ ਬਹਾਲ ਕੀਤਾ ਜਾਵੇ ਜਿਹੜੀ ਨਿਊ ਪੈਨਸ਼ਨ ਸਕੀਮ ਆ ਉਸ ਨੂੰ ਖਤਮ ਕੀਤਾ ਜਾਵੇ ਉਹ ਚੌਥੀ ਜਿਹੜੀ ਆ ਤੁਹਾਨੂੰ ਪਤਾ ਵੀ ਪ੍ਰਾਈਸ ਲਈ ਜਿਹੜਾ ਕਿ ਆਮ ਲੋਕਾਂ ਨੂੰ ਅਫੈਕਟ ਕਰਦੀ ਆ ਸਰਕਾਰਾਂ ਤਲਨ ਦੇ ਨਾਂ ਤੇ ਲੋਕਾਂ ਨੂੰ ਲੜਾ ਕੇ ਲੋਕਾਂ ਦਾ ਧਿਆਨ ਦੂਜੇ ਪਾਸੇ ਨੂੰ ਡਾਇਵਰਟ ਕਰਕੇ ਜਿਹੜੇ ਲੋਕਾਂ ਦੇ ਲਈ ਆਮ ਮੁੱਦੇ ਨੇ ਉਹਨਾਂ ਦਾ ਧਿਆਨ ਪਟਕਾ ਕੇ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਅੱਜ ਮਹਿੰਗਾਈ ਕਿੱਥੇ ਪਹੁੰਚ ਗਈ ਆ ਆਮ ਲੋਕਾਂ ਲਈ ਦੋ ਟਾਈਮ ਦਾ ਖਾਣਾ ਖਾਣਾ ਵੀ ਜਿਹੜਾ ਬੜਾ ਮੁਸ਼ਕਲ ਆ ਇਸ ਕਰਕੇ ਸਾਡੀ ਡਿਮਾਂਡ ਹੈ ਪ੍ਰਾਈਸ ਰਾਈਜ਼ ਨੂੰ ਜਿਹੜਾ ਕੰਟਰੋਲ ਕੀਤਾ ਜਾਵੇ ਇਹਨਾਂ ਮੁੱਖੇ ਮੁੱਦਿਆਂ ਨੂੰ ਲੈ ਕੇ ਜਿਹੜੀ ਕਿ ਸਰਕਾਰ ਦੇ ਅਸੀਂ ਹੜਤਾਲ ਕੀਤੀ ਆ ਜੇ ਸਰਕਾਰ ਨੇ ਅੱਜ ਦੀ ਹੜਤਾਲ ਤੋਂ ਸਬਕ ਨਾ ਲਿਆ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੁਸਤਾਨ ਦੀਆਂ ਸੈਂਟਰ ਟੇਡ ਯੂਨਾ ਹਿੰਦੁਸਤਾਨ ਦੀਆਂ ਇੰਡੀਪੈਂਡੈਂਟ ਔਰਗੇਨਾਈਜੇਸ਼ਨਾਂ ਸਾਰੀਆਂ ਮਿਲ ਕੇ ਇਸ ਫੈਸਲਾ ਕੀਤਾ ਜਾਊਗਾ ਕਿ ਇਸ ਸਰਕਾਰ ਦੇ ਖਿਲਾਫ ਇੱਕ ਬਹੁਤ ਵੱਡਾ ਸੰਘਰਸ਼ ਮੜਿਆ ਜਾਏ ਕਿੰਨੀਆਂ ਖਾਲੀ ਅਸਾਮੀਆਂ ਕਿੰਨੀਆਂ ਪਈਆਂ ਨੇ ਲੱਖਾਂ ਦੇ ਵਿੱਚ ਖਾਲੀ ਅਸਾਮੀਆਂ ਪਈਆਂ ਨੇ ਤੇ ਜਦੋਂ ਅਸੀਂ ਬੈਂਕਾਂ ਦੇ ਵਿੱਚ ਕੋਆਰਡੀਨੇਟਰ ਦੀ ਭਰਤੀ ਕਰੀਏ ਕਿੰਨੇ ਸਾਲਾਂ ਤੋਂ ਬੰਦ ਆ ਪਾਰਟ ਟਾਈਮ ਸਵੀਪਰ ਜਿਹੜੇ ਕਿੰਨੇ ਸਾਲਾਂ ਤੋਂ ਬੰਦ ਆ ਸਫਾਈ ਸੇਵਕ ਕਿੰਨੇ ਸਾਲਾਂ ਤੋਂ ਬੰਦ ਆ ਰੇਲਵੇ ਦੇ ਵਿੱਚ ਭਰਤੀ ਕਿੰਨੇ ਸਾਲਾਂ ਤੋਂ ਨਹੀਂ ਹੋਈ ਜੇ ਭਰਤੀ ਹੋਈ ਹੈ ਠੇਕੇ ਤੇ ਹੋਈ ਹੈ ਜਿਹੜੀ ਪੱਕੀ ਭਰਤੀ ਆ ਜੇ ਹਿੰਦੁਸਤਾਨ ਦੇ ਰ ਤੀ ਜਾਵੇ ਕਿੰਨੇ ਲੱਖਾਂ এমপ্লয়ੀ ਜਿਹੜਾ ਰੇਲਵੇ ਚ ਪਰ